ਲੋ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਬਾਕੀ ਸਵਾਗਤ ਹੈ ਤੁਹਾਡਾ ਬਾਈ।
ਠੰਡਾ ਤਾਂ, ਫਿਰ ਧੁੱਪਾਂ ਨਿਕਲੀ। ਹੁਣ ਧੁੱਪਾਂ ਨਿਕਲੀ, ਪਹਿਲਾਂ ਠੰਡਾ ਤਾ।
ਮੌਸਮ ਪਹਿਲਾਂ ਠੀਕ ਤਾ, ਹੁਣ ਧੁੱਪ ਹੋ ਗਈ।
ਹੋਰ ਛਾਵਾਂ ਕਰਕੇ ਆ ਗਏ ਉਰੇ ਨੂੰ, ਵੀ ਛਾਵਾਂ ਹੀ ਆ, ਚੱਲ ਰੰਗੇ ਕਰ ਦਈਏ। ਹੈਂ?
ਬਾਕੀ
ਗਲੀਸ ਕਰਨਾ ਯਾਰ। ਹੈਲੋ।
ਰੰਗ ਕਰਨ ਲੱਗੇ ਤੇ ਬਾਈ।
ਇਹਨੂੰ ਉਦਣ ਕਹਿੰਦਾ ਤਾਂ ਉਹ ਕਹਿੰਦਾ ਗਲੀਸ ਪਾ ਦਿਓ, ਇੱਕ ਨਟ ਨਹੀਂ ਹੈਗਾ ਇਹਦੇ ਵਿੱਚ ਪਾਇਆ ਹੋਇਆ, ਨਟ ਪਾ ਦਿਓ ਵਿੱਚ ਹੀ।
ਕਰ ਦਿੰਦੇ ਆ ਲੋਟ। ਆਹ ਜਾਲੀ ਲਵਾਈ ਤੀ ਜਿਹੜੀ ਆਪਾਂ ਨੇ, ਇਹਨੂੰ ਰੰਗ ਕਰਨਾ ਇੱਕ।
ਹੈਂ?
ਜੰਗ ਲੱਗ ਰਹੀ ਆ, ਮੈਂ ਚੱਲ ਰੰਗ ਕਰ ਦਿੰਦੇ ਬਾਪੂ ਨੂੰ।
ਬਾਕੀ ਫੇਰ ਦੇਖੂਗੇ।
ਤੇ ਇੱਕ ਉਹ ਗੰਨੇ ਵਾਲਿਆਂ ਨੂੰ ਕਰਨਾ।
ਇੱਕ ਸਾਲਾ ਧੋਣੇ ਵਾਲਾ ਹੋਇਆ ਟਾਇਲਾਂ ਦੇ।
ਕਾਲਸੇ ਬਹੁਤ ਆ ਟਰਾਲੇ ਕੋ, ਕਾਲਸ ਹੋ ਗਈ।
ਧੋਣਾ ਪੈਣਾ, ਪ੍ਰੈਸ਼ਰ ਡੱਗ ਪਰ ਧਵਾਉਣਾ ਪੈਣਾ। ਡੱਗ ਪਰ ਧਵਾ ਲਿਆ, ਉੱਥੇ ਅੰਦਰ ਵਾੜ ਦੂੰਗੇ ਕੱਲ ਨੂੰ ਧਵਾ ਕੇ ਇਹਨੂੰ। ਠੀਕ ਨੀ ਗੱਲ?
ਰੰਗ ਕਰਕੇ ਖੜਾ
ਰੰਗ ਕਰਦੇ ਇਹਨੂੰ। ਤੇ ਬਾਕੀ ਦੇਖਦੇ ਕਿਆ ਬਣਦਾ ਇਹਦਾ ਬਾਅਦ ਮਾ।
ਹੋਰ।
ਹੈਂ? ਉਹਨਾਂ ਨੂੰ ਹੁਣ ਰੰਗ ਹੋ ਜਵੇ ਨਾ, ਉਹ ਦੇਖ ਜੰਗ ਫੜ ਲਈ ਉਹਨਾਂ ਨੇ। ਇੱਕ ਤਾਂ ਜਾਲੀ ਨਾ ਫੜ ਲਈ ਮੂਹਰੇ।
ਕਰ ਦੇਣਾ ਰੰਗ। ਟੈਨਸ਼ਨ ਨਾ ਲੈਂਦਾ ਤੂੰ।
ਹੈਂ?
ਕਰ ਦੇਣਾ ਰੰਗ।
ਨਟ ਲਿਆਉਣਾ ਤਾਂ ਮੈਂ ਭੁੱਲ ਗਿਆ ਤੈਨੂੰ ਕਹਿਣਾ। ਹੁੱਕ ਵਾਲਾ ਨਟ।
ਮੈਂ ਕਿਹੜਾ ਉੱਥੇ ਗਿਆ ਏ?
ਕਿੱਥੇ ਤੇ ਲਿਆ ਰੰਗ?
ਉੱਥੇ ਤੇ ਬਚ ਗਿਆ, ਬਚਿਆ ਪਿਆ ਤਾ ਉਹ ਤੇਲ ਯਾਰ, ਉਹ ਬੁਰਸ਼ ਕਹਿੰਦਾ ਲੈ ਜਾ ਉੱਥੇ ਤੇ, ਕਰਮਜੀਤ ਨੂੰ ਫੋਨ ਕਰਿਆ।
ਉੱਥੇ ਪਿਆ ਮੋਟਰ 'ਚ।
ਹਾਂ, ਅੱਧੀ ਬੋਤਲ ਹੈ ਤੇਲ ਦੀ।
ਬਸ ਫਿਰ।
ਸਰ ਜਾਣਾ ਆਪਣਾ।
ਚੱਲ ਫਿਰ ਕਰੀਏ। ਪਾ ਕੇ ਕਰੀਏ ਟਰੈਕਟਰ ਇੱਧਰ, ਕਿਆ ਕਰੀਏ?
ਟਰੈਕਟਰ ਮੈਂ ਕਹਿੰਦਾ ਕਰਦੇ ਆ ਲੋਟ ਜਿਹਾ।
ਹੈਂ?
ਦੇਖ ਤਾਂ ਫਿਰ ਗੱਡੀ ਧੋਣੇ ਵਾਲੀ ਹੋਈ ਵੀ ਆ ਹੁਣ।
ਧੋਣੇ ਵਾਲਾ ਯਾਰ, ਧੋ ਹੋਣਾ ਇਹ। ਧੋ ਹੋਣਾ। ਬਾਈ ਕਹਿੰਦਾ ਮੈਨੂੰ, ਕਹਿੰਦਾ ਇੱਕ ਪਾਸੇ ਰੱਖੋ ਅਮਰੀਕਾ ਦਾ ਝੰਡਾ, ਇੱਕ ਪਾਸੇ ਲਾਓ ਕਿਸਾਨੀ ਦਾ ਝੰਡਾ। ਕਿਹੜਾ ਗਰੁੱਪ ਆ ਆਪਣਾ?
ਖੋਸਾ।
ਖੋਸਾ। ਖੋਸਾ ਵਾਲਾ ਦਾ ਲਾ ਦਿਓ ਇੱਕ ਪਾਸੇ। ਉਹ ਬਣਵਾ ਲਿਆਵੇ ਇਦਾਂ ਦੀ, ਇੱਕ ਦੀ ਬਣਵਾ ਕੇ।
ਬਣਵਾ ਕੇ ਲਾਉਂਗੇ। ਇਹੋ ਜਿਹੀ ਬਣਵਾਉਣਾ ਹੈ ਸੇਮ।
ਹਨਾ, ਉਹ ਇੱਕ ਉਹ ਰਹਿਣ ਦੋ ਦੂਆ, ਇੱਕ ਆਹ ਦੂਆ ਲਾ ਦੇ। ਠੀਕ ਨੀ?
ਬਾਕੀ ਬਾਈ ਕਨੈਕਸ਼ਨ ਰਹਿੰਦੇ ਹਲੇ ਕਰਨੇ ਨੇ ਇਹਨਾਂ ਦੇ।
ਕਰਾ ਦੇ ਕਨੈਕਸ਼ਨ ਹੁਣ।
ਕਨੈਕਸ਼ਨ ਕਰਾਉਂਗੇ। ਉਹ ਬੁਲਾਉਂਦੇ ਆ ਮੁੰਡਾ ਇਲੈਕਟ੍ਰੀਸ਼ੀਅਨ, ਟਰਾਲੇ ਦੀਆਂ ਲਾਈਟਾਂ ਵੀ ਕਰਵਾਉਣੀਆਂ ਸੈੱਟ।
ਠੀਕ ਹੈ। ਟਰੈਕਟਰ ਕਹਿੰਦਾ ਛੱਡ ਕੇ ਜਾਊਂਗਾ।
ਕਾਲੂ ਕੁਲੂ, ਹਾਂ, ਕਹਿੰਦਾ ਸ਼ਾਮ ਨੂੰ ਕਹਿੰਦਾ ਲੈ ਜਾਂਦਾ, ਛੱਡ ਕੇ ਜਾਂਦਾ ਟਰੈਕਟਰ।
ਅੱਛਾ।
ਟਰੈਕਟਰ ਦਾ ਰੰਗ ਬਹੁਤ ਸੋਹਣਾ ਕੱਢਤੇ ਉਹਨਾਂ ਨੇ ਇਹਦਾ ਨਾ।
ਰੰਗ ਬਹੁਤ ਵਧੀਆ, ਮਿੱਟੀ ਦਿਖਦੀ ਸਾਲੀ ਉੱਪਰ, ਮਿੱਟੀ ਦਿਖਦੀ ਇਹਦੇ ਉੱਪਰ। ਹੈਨਾ? ਤੇਰਾ ਹੁਣ ਦੇਖਣਾ ਛਿੱਟਾ ਪੈ ਗਿਆ, ਉੱਥੇ ਦਿਖਦਾ ਹੈ।
ਹਾਂ, ਇਹ ਕਾਲੇ ਕਰਕੇ ਹੈ ਨਾ।
ਕਾਲੇ ਕਰਕੇ ਦਿਖਦਾ ਹੈ। ਹੁਣ ਦੇਖ ਲੈ, ਮਾੜਾ ਜਿਹਾ ਲਿਬੜ ਜਾ ਜਦ ਮਿੱਟੀ ਦਿਖਣ ਲੱਗ ਜਾਂਦੀ ਹੈ। ਤੇ ਧੋਣਾ ਹੈ, ਕੱਲ ਨੂੰ ਧੋਂਦੇ ਇਹਨੂੰ ਵੀ।
ਸਲਾਂਸਰ ਦਾ ਵੀ ਫੁੱਲ ਰੋਹਬ ਬਣ ਗਿਆ ਹੁਣ।
ਹਾਂ।
ਹਾਂ, ਸਲਾਂਸਰ ਦੂਆ ਹੀ ਲਾਤਾ ਬਾਈ ਆਪਾਂ ਨੇ ਪਹਿਲੇ ਵਾਲਾ।
ਇਹਦੀ ਆਵਾਜ਼ ਖਤਮ ਕਰੀ ਵੀ ਹੈ ਨਾ। ਉਹਦੇ ਬਹੁਤ ਰਾੜ ਪਾਉਂਦਾ ਟਰੈਕਟਰ।
ਉਹ ਟਰੈਕਟਰ ਦੀ ਆਵਾਜ਼ ਇਹੀ ਜੀ ਤੀ ਉਹਦੀ।
ਹਾਂ। ਆ ਵੀ ਲੋਟ ਆ ਗਿਆ, ਦੇਖ ਲੈ ਹੁਣ ਉਦਣ ਦਾ ਤੇ।
ਉਹਨੇ ਵੀ ਬਥੇਰਾ ਲਹਿਣਾ ਕਰਦਾ। ਆ ਵੀ ਬਾਈ ਲੋਟ ਆਪਣਾ।
ਨਾਲੇ ਘੁੰਮਦਾ ਹੁਣ, ਹੈਂਡਲ ਹੀ ਲਿਆਉਣਾ ਬਸ ਇੱਕ ਐਂ ਘੁਮਾਉਣੇ ਵਾਲਾ। ਹੈਂ?
ਦੇਖਦੇ ਆ।
ਉਹਦਾ ਬਹੁਤ ਨੀਵਾਂ ਹੋ ਜਾਣਾ ਉਹਦੇ। ਹਾਂ। ਚੱਲ ਦੇਖੀਏ, ਹੁਣ ਕੱਢੀਏ ਟਰੇਲਾ ਇੱਧਰ ਨੂੰ।
ਟਰੇਲਾ ਕੱਢ ਬਾਹਰ।
ਹੈਂ?
ਟਰਾਲਾ ਕੱਢ ਲੈਂਦੇ ਆ।
ਯਾਰ ਰੰਗ ਨਾਲ ਸਰ ਜੂਗਾ, ਕਹਿੰਦਾ ਸਰ ਜੂ ਤੇਰਾ, ਮੈਂ ਨਹੀਂ ਕਹਿੰਦਾ।
ਬਹੁਤ ਰੰਗ ਆ।
ਇਹਨੂੰ ਜਾਲੀ ਜਾਲੀ ਨੂੰ ਮਾਰੀ।
ਪੇਂਟਰ ਵੀ ਪਹੁੰਚ ਗਿਆ, ਉਹ ਦੇਖ।
ਜਾਲੀ ਜਾਲੀ ਨੂੰ ਮਾਰੀ।
ਆ ਬੰਮਾ ਫੇਰ।
ਜਾਲੀ ਜਾਲੀ ਨੂੰ ਵੱਜ ਜਾ, ਫਿਰ ਠੀਕ ਹੈ।
ਮੈਨੇ ਮੁੱਛਾਂ ਸਲਾਂਸਰ ਰਹਿ ਗਿਆ ਟਰਾਲੇ ਨੂੰ ਲਾਉਣੇ ਨੂੰ, ਜਿਹੜਾ ਤੇਰੇ ਵਾਲੇ ਨੂੰ ਲੱਗਿਆ ਵਾ ਬਸ। ਹੈਂ?
ਹੁਣ ਲਵਾ ਦਿੰਦੇ ਆ।
ਲਿਜਾਉਂਗੇ ਇੱਕ ਵਾਰ। ਮੰਜੀ ਪਰ ਉਹ ਕਰਾਉਣਾ ਯਾਰ, ਜਿਹੜੀ ਉਹ ਕਾਗਜ਼ ਜਿਹਾ ਨਹੀਂ ਬਣਦਾ ਦੂਏ ਲੋਟ, ਕਮਰੇ ਜੇ ਵਾਂਗ ਪੱਕਾ ਹੀ।
ਅੱਛਾ।
ਵਾਹਿਗੁਰੂ ਦੀ ਕਿਰਪਾ ਨਾਲ ਗੇੜੇ ਸੋਹਣੇ ਆ ਐਤਕੀ।
ਪੈਪ ਜੇ ਖੜੇ ਹੋਏ ਕਰੂੰਗਾ।
ਹਾਂ, ਦੇਖਦਾ ਦੁੱਲਾ ਕਹਿੰਦਾ ਬਣਾ ਕੇ ਦਊਂਗਾ ਵਧੀਆ ਪ੍ਰੋਜੈਕਟ ਕਰਕੇ।
ਮੈਂ ਵੀ
ਉਹ ਤਰਪਾਲ ਵੀ ਬਣਾਉਣੀ ਪੈਣੀ ਹੈ।
ਤਰਪਾਲ ਤਾਂ ਬਣਾਉਣੀ ਪੈਣੀ ਫਿਰ।
ਬਣਵਾਉਣਾ ਤੈਂ ਵੀ?
ਤਰਪਾਲ ਨਾ, ਮੈਂ ਨਹੀਂ ਬਣਾਉਣਾ, ਮੇਰੇ ਤਾਂ ਮੰਜੀ ਟਰੈਕਟਰ ਪਰ।
ਹਾਂ, ਤੇਰੇ ਟਰੈਕਟਰ ਪਰ।
ਇਹ ਛਤਰੀ ਦੂਈ ਆ ਟਰੈਕਟਰ ਪਰ।
ਮੈਂ ਉਹ ਕਰਨਾ ਯਾਰ, ਮੈਂ ਵੀ ਘੋੜੀ ਬਣਾਉਣੀ ਹੈ ਕਿੱਥੇ ਪਿੱਛੇ।
ਕਾਹਦੀ?
ਡਾਲੇ ਪਰ ਘੋੜੀ ਨਹੀਂ ਹੈਗੀ ਮੈਂ।
ਇਹਦੇ ਗੰਨੇ ਵਾਲੀ ਨਹੀਂ ਹੈਗੀ ਉਹ ਘੋੜੀ।
ਤੇਰੇ ਪੈਪ ਗੋਲ ਹੈ?
ਹਾਂ।
ਗੋਲ ਬਣਨੀ।
ਗੋਲ ਪੈਪ ਦੀ ਬਣਨੀ ਤਾਂ ਹੀ ਗੋਲ।
ਬਣਾ ਦੇਣੀ।
ਗੋਲ ਪੈਪ ਦੀ ਬਣਨੀ ਆ ਉਹ।
ਹਾਂ, ਹੁਣ ਧਾਨਾਂ ਦੇ ਬਾਅਦ ਨਾ।
ਹਾਂ।
ਗੰਨੇ ਦੇ ਪਹਿਲਾਂ ਬਣਾਉਂਗਾ।
ਠੀਕ ਹੈ। ਬਣ ਜੂ ਵਧੀਆ, ਗੰਨਾ ਵੱਧ ਜਾਂਦਾ ਯਾਰ।
ਹਾਂ, ਹਾਂ।
ਉਚਾਈ ਘਟ ਜਾਂਦੀ ਆ, ਪਿੱਛੇ ਨੂੰ ਫਿਰ ਲੰਬਾਈ ਵੱਧ ਜਾਂਦੀ ਆ। ਉਹ ਆਪਣੇ ਹੱਥ 'ਚ ਲਾਲ ਦਾਬੂ ਘੱਟ ਕਰਨਾ ਤਾਂ ਘੱਟ ਕਰ ਲੈ ਉਹਨੂੰ, ਹੈ ਕਿ ਨਹੀਂ? ਗੰਨਾ ਘੱਟ ਘਟਾ ਲਾ ਪਿੱਛੇ।
ਹਾਂ, ਹਾਂ।
ਸਾਈਡਾਂ ਗੱਭੇ ਗੱਭੇ ਰਖਾ ਲਾ ਤਾਂ ਆਪਣੇ ਹੱਥ 'ਚ ਹੈ।
ਕੋਡਿੰਗ ਕਰਾ ਦੇਣੀ ਟਰੈਕਟਰ ਨੂੰ ਹੁਣ ਕਿਤੇ ਨੇ, ਦੇਖਦਾ ਟਾਈਮ ਜਿਹਾ ਕੱਢ ਕੇ ਜਾਂਦਾ।
ਕਿਆ ਚੀਜ਼ ਆ?
ਕੋਡਿੰਗ।
ਉਹ ਕਿਆ ਹੁੰਦੀ ਹੈ?
ਲੈਮੀਨੇਸ਼ਨ ਜੀ।
ਲੈਮੀਨੇਸ਼ਨ ਸਾਰੇ ਪਰੇ।
ਲੈ ਰਹਿਣ ਦੇ। ਹਾਂ।
ਉਹ ਦਿਖਣੀ ਥੋੜੋ ਤੈਨੂੰ ਕਰੀ ਵੀ।
ਲੱਗਣਾ ਉਹਦਾ?
ਲੈ।
ਹਾਂ।
ਨਾ, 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 ਉਹ ਚਿੱਟੀ ਹੁੰਦੀ ਆ, ਉਹ ਜਿਹੜਾ ਲੈਮੀਨੇਸ਼ਨ ਕਰਾਉਣੇ ਆ।
ਆਹੀ ਰਹਿਣਾ ਰੰਗ ਉਹਦਾ।
ਉਹ ਉੱਕਣਾ।
ਫੋਨ ਵਾਂਗ ਹੁੰਦੀ ਆ ਉਹ ਜਿਵੇਂ ਫੋਨ।
ਝਰੇੜੀ ਪੈ ਗਈ ਉੱਪਰ, ਉਹਦੇ ਪਰ।
ਉਹਦੇ ਪਰ ਇੱਥੇ ਉਹ ਪਰ ਨਹੀਂ ਜਾਣੀ।
ਜਾਂਦੀ ਫਿਰ ਉਹ।
ਹਾਂ।
ਹਾਂ, ਉਹ ਫਿਰ ਐਂ ਚੁੱਕੇ ਚੱਕ ਕੇ ਫੋਨ ਨੂੰ ਗਲਾਸ ਲਵਾਉਂਦੇ ਆਪਾਂ।
ਆਏ ਆ ਉਹ।
ਅੱਛਾ, ਬਾਹਰ ਦੀ ਪ੍ਰੈਸ਼ਨ ਵਾਲਾ ਹੈ।
ਨਾ, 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 ਕਾਗਜ਼ ਤੇ ਹੁੰਦਾ।
ਉਹ ਉਹਦੇ ਚ ਮੂੰਹ ਦਿਖਣ ਲੱਗ ਜਾਂਦਾ, ਐਨੀ ਚਮਕ ਹੁੰਦੀ ਉਹਦੀ।
ਇਹਦੀ ਨੰਬਰ ਪਲੇਟ ਦਾ ਹੀ ਪਤਾ ਕਰ ਲੈ।
ਕਰਦੇ ਆ, ਨੰਬਰ ਤਾਂ ਮਿਲ ਗਿਆ।
ਸੁੰਨੀ ਜਿਹੀ ਜਗ੍ਹਾ ਲੱਗੀ ਜਾਂਦੀ ਮੂਹਰੇ ਆਹ। ਆਹ।
ਕਿੱਥੇ ਲੱਗਣੀ ਆ?
ਹਾਂ।
ਇੱਥੇ ਲੱਗਣੀ ਤੇ ਨੰਬਰ ਪਲੇਟ।
ਮੇਰੇ ਸਾਲੇ ਦਾ ਰੋਹਬ ਬਹੁਤ ਹੈ ਨਾ ਟਰੈਕਟਰਾਂ ਦਾ ਇਹਨਾਂ ਦਾ, ਹਨਾ?
ਅੱਛਾ, ਇਹਦੇ ਕਨੈਕਸ਼ਨ
ਆ ਵੀ ਕਰਨੇ ਰੰਗੋ।
ਕਰ ਦੂੰ ਇਹਨਾਂ ਦਾ, ਇਹਨਾਂ ਦਾ ਸਪਰੇਅ ਮਾਰ ਦੂੰ।
ਇਹਦਾ ਸਪਰੇਅ ਮਾਰ ਦੇ, ਉਹਦੇ ਨਾਲ ਹੀ ਹੋਣੀ ਇਹਨੇ। ਸਪਰੇਅ ਇਹੀ ਚੀਜ਼ ਆ ਉਹ। ਇਹ ਖੋਲ ਕੇ ਨਾ।
ਪੇਂਟਰ ਨੂੰ ਕਰ ਫੋਨ ਫਿਰ।
ਪੇਂਟਰ ਨੂੰ ਕਿਹੜਾ ਹੁਣ?
ਪੰਮਾ ਪੇਂਟਰ।
ਹਾਂ, ਪੰਮਾ ਪੇਂਟਰ ਕਰ ਦੂਗਾ।
ਕਰ ਫੋਨ, ਕਿੱਥੇ ਆ ਉਹ?
ਆਪੇ ਕਰ ਲੈਂਦੇ ਆਪਾਂ ਹੁਣ। ਪੰਮੇ ਨੂੰ ਕਹ, ਪੰਮੇ ਆਇਆ ਤੂੰ ਟਰੈਕਟਰ ਟਰਾਲਾ ਜੋੜ ਇੱਥੇ ਨੂੰ ਕਰ ਛਾਵਾਂ ਨੂੰ। ਇੱਕ ਸਾਈਡ ਛਾਵਾਂ ਕਰ ਲੈ, ਫਿਰ ਦੂਜੀ ਸਾਈਡ ਖੜਾ ਲੈਣੀ ਆ।
ਉਹਦਾ ਭੱਜਿਆ ਉਹ।
ਆਪਾਂ ਨੂੰ ਪਤਾ ਉੱਧਰ ਛਾਵਾਂ ਰਹਿਣੀ ਦੂਜੀ ਸਾਈਡ ਤਾਂ। ਇੱਧਰ, ਇੱਧਰ ਖੜਾ ਲਾ।
ਪਾ ਟਰਾਲਾ।
ਪਾ ਲੈ, ਬਿੰਦਰ ਲੱਗਿਆ ਪਾਉਣ, ਪਾ ਲੈ।
ਇਹ ਹੁੱਕ ਹੈਗੀ ਕਿਤੇ ਉਧਰ ਟੈਗ ਲਾ ਦਈਏ, ਫਿਰ ਕਹਦੇ।
ਉਹ ਹੁੱਕ ਪਾ ਲਿਆ ਤਾਂ ਤੂੰ।
ਪਾ ਲਿਆ ਮੈਂ, ਤੇਰੇ ਵਰਗੇ ਥੋੜੋ ਵੀ ਇੱਥੇ ਲਿਆਉਣਾ।
ਮੈਂ ਤਾਂ ਉਰੀ ਨੂੰ ਲਿਆਉਂਦਾ, ਹੁੱਕ ਫੇਰ ਲਿਆਉਣੀ ਪੈਂਦੀ।
ਰੱਖਿਆ। ਫਿਰ ਡਰਾਈਵਰ ਕਾਹਦਾ ਹੋਇਆ ਉਹ ਜਿਹੜਾ ਨੂੰ ਪਤਾ ਹੀ ਨਹੀਂ ਦੁਕਾਨ ਟਰੈਕਟਰ ਕਾਹਦਾ, ਇਹ ਕਿਆ ਕਰਦਾ, ਕਿਆ ਨਹੀਂ ਕਰਨਾ, ਹੈ ਕਿ ਨਹੀਂ?
ਫਿਰ ਤਾਂ ਪੰਮਾ ਵੀ ਡਰਾਈਵਰ ਨਹੀਂ ਹੈਗਾ।
ਕਿਆ?
ਪੰਮਾ ਵੀ ਇੱਕ ਦਿਨ ਉਰੇ ਤੇ ਰੇਹੜੀ ਪਾਉਣ ਆਇਆ ਹੋਇਆ, ਮੋੜ ਕੇ ਲੈ ਗਿਆ।
ਬਾਈ, ਦਵਾਈ ਥੋੜੀ ਜਿਹੀ ਬਚੀ ਤੇ ਸਾਰਾ ਹੀ ਸੂਕ ਜਾਣਾ ਤਾ।
ਐਨੀ ਤਾਂ ਦਵਾਈ ਤੀ ਉੱਥੇ, ਚੱਕ ਕੇ ਲਿਆਉਂਦਾ।
ਜਿਹੜੀ ਸ਼ੀਸ਼ੀ ਹੈਗੀ ਉਹੀ ਪਾ ਕੇ ਲਿਆਇਆ ਤਾ।
ਲੈ।
ਕੂਕਰੇ ਵੀ ਨਿਗਾਹ ਰੱਖੀ ਆ। ਕੂਕਰੇ ਵੀ ਉਦੋਂ ਖੜੇ। ਤੇ ਕਹੀਆ ਮੈਂ ਮੋਗੀ ਲਾ ਕੇ ਆਇਆ ਤਾਂ।
ਹੈ ਵੀ ਸਾਲੇ ਕਾਲੇ ਰੰਗ ਦੇ ਆ।
ਕੱਟ, ਕੱਟ ਮਾੜਾ। ਚੱਲ, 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 ਚੱਲ। ਓਏ, ਹੋਰ ਚੱਲ। ਓਏ, ਬਸ।
ਲੇਵੜ ਚਕਾ ਲੈ। ਬਸ।
ਪੂਰੇ ਕਰ ਮਾੜਾ ਜਿਹਾ। ਚੱਲ।
ਇੱਥੇ ਗਿੱਲਾ ਯਾਰ, ਗਿੱਲਾ ਏ।
ਹੈਲੋ, ਉਹ ਡਰਾਈਵਰ ਕਹਿੰਦਾ ਜਿਹਨੇ ਪਹਿਲੀ ਵਾਰ ਟਰਾਲੀ ਨਾ ਪਾਈ।
ਆਹੋ।
ਚੱਲ, ਚੱਲ, ਗਾਏ ਕਰਦਾ ਉੱਥੇ।
ਉਹ ਗਿੱਲਾ ਦੇਖੀਂ, ਗਿੱਲਾ, ਗਿੱਲਾ ਬਚਾਈਂ। ਪਰਾਂ ਨੂੰ ਕਰ ਲਾ ਆ। ਹਾਂ ਪੰਮਾ ਬਾਈ, ਮੂਹਰੇ ਲੇਜ਼ਰ ਦੇਖੀਂ, ਲੇਜ਼ਰ ਚ ਨਾ ਫਸਾ ਲਈਂ। ਕਿਆ ਹਾਲ ਆ ਬਾਈ ਜੀ?
ਵਧੀਆ। ਉਹਨੂੰ ਕਿਆ ਕਰਨ ਲੱਗਿਆ ਅੱਜ?
ਮੈਂ ਟਰੈਕਟਰ ਕੱਢਿਆ ਨਹੀਂ, ਬਹੁਤ ਦਿਨ ਹੋ ਗਏ, ਮੈਂ ਅੱਜ ਕੱਢ ਕੇ ਗੇੜੀ ਦੇ ਲਈਏ। ਜਾਲੀ ਨੂੰ ਰੰਗ ਕਰਨ ਲੱਗੇ ਆ ਇਹਨੂੰ, ਗੰਨੇ ਵਾਲਿਆਂ ਨੂੰ ਜਾਲੀ ਨੂੰ ਜਰਜੀ ਲੱਗਦੀ ਆ, ਮੈਂ ਕਰਦੀ ਆ। ਬਾ ਖੜਨ ਦੇ, ਬਾ ਖੜਨ ਦੇ। ਬਿੰਦਰ ਵੀ ਨਜ਼ਾਰੇ ਲੈਣ ਲੱਗਿਆ। ਓ ਡੇਕ ਆ ਮੂਹਰੇ ਡੇਕ। ਉਹ ਆ ਪਰਾਂ।
ਇਹ ਹੋਰ ਕਾਸੀ ਦੀ ਯਾਰ, ਇਹ ਰੰਗ ਚ ਹੈ।
ਰੰਗ ਚ ਨਹੀਂ ਹੈਗੀ ਇਹ।
ਇਹ ਸ਼ਾਈਨਰ ਮਾਰਿਆ ਤਾ ਉਹਨੇ ਪਹਿਲਾਂ ਇੱਕ ਵਾਰ।
ਆਏਂ ਮਾਰੀ ਇਹਨੂੰ ਲੇਜ਼ਰ ਤੇ, ਆ ਕਾਸ ਹੈ।
ਉਹ ਸ਼ਾਈਨਰ ਵੀ ਵੱਜਿਆ ਵਾ ਪਿਲਕ ਵਾਲਾ ਇਹਦੇ ਪਰ। ਬਾ ਖੜਨ ਦੇ, ਬਾ ਖੜਨ ਦੇ, ਖੜਨ ਦੇ ਗੱਡੀ। ਉਹ ਤੂੰ ਉਈਓ ਗੇੜਾ ਦੇ ਆ ਉਧਰ ਨੂੰ। ਨਾ, ਰਹਿਣ ਦੇ ਬਸ। ਬਾ ਖੜਨ ਦੇ ਉਰੀ ਬਸ। ਹਾਂ, ਹਾਂ। ਥੋੜਾ ਜਿਹਾ ਗਾਂਹ ਕਰ ਲਾ। ਬਾ ਖੜਨ ਦੇ ਬਸ। ਹੈਂ? ਕੌਣ?
ਜੋਗੀ ਆਈ।
ਜੋਗੀ ਨਾਲ ਹੀ ਲਿਆਏ, ਹਾਂ। ਉਹ ਦੂਆ ਲਿਆਏ ਆ।
ਜੋਗੀ ਆਈ।
ਜੋਗੀ ਨਾਲ ਹੀ ਵੀ ਲਿਆਏ 4x4।
4x4।
ਜੋਗੀ ਨੇ ਹੀ ਲਿਆਏ।
ਮਹਿੰਦਰਾ।
ਇਹਦੇ ਨਾਲ ਦਾ ਹੀ ਨੋਵੋ। ਜਿਹਾ ਜਿਹਾ ਉਹ ਮੁੰਡਾ ਲਿਆ ਵਾ ਭੌਲ ਵਾਲਾ।
ਅੱਛਾ, ਦੂਆ।
ਜਿਹੜਾ ਆਪਾਂ ਦੇਖਣ ਗਏ ਤੇ ਪਹਿਲਾਂ।
ਡਰਾਈਵਰ ਕਾਹਦਾ ਜਿਹਨੇ ਟਰਾਲੀ ਪਹਿਲੀ ਵਾਰ ਨਾ ਪਾਈ।
ਹਾਂ।
ਉਹ ਇਹ ਵੀ ਡਰਾਈਵਰ ਹੈ। ਹੁੱਕ ਇੱਥੇ ਪਿੰਡ ਦੇ ਹੁੱਕ, ਘਰ ਤੇ ਇੱਕ ਇਹਦੇ ਬਗੈਰ ਹੁੱਕ ਤੇ ਉਰੇ ਲਿਆ ਕੇ ਫੇਰ ਮੁੜ ਕੇ।
ਪੰਮੇ, ਆਪਾਂ ਨੂੰ ਡਰਾਈਵਰ ਨਹੀਂ ਦੱਸਦੇ ਇਹ।
ਇਹਦਾ ਫੇਰ ਪਹਿਲੀ ਵਾਰ ਚਲਾਇਆ ਅੱਜ।
ਆਪਾਂ ਨੂੰ ਡਰਾਈਵਰ ਨਹੀਂ ਦੱਸਦੇ ਇਹ।
ਬੰਨੇ ਹੱਥ ਤੇਰੇ ਮੂਹਰੇ, ਤੇਰੀ ਡਰਾਈਵਰੀ ਦੇ ਵੀ ਪਤਾ ਮੈਨੂੰ।
ਤੇਰੀ ਡਰਾਈਵਰੀ ਦਾ ਕਿੱਸੇ ਬਹੁਤ ਆ। ਮੇਰੇ ਯਾਰ ਬਿੰਦਾ ਦੀ ਡਰਾਈਵਰੀ ਦਾ ਕਿੱਸੇ ਬਹੁਤ।
ਚੰਗੇ ਹੁੰਦੇ ਆ ਬਣਦੇ।
ਇਹ ਵੀ ਮੈਨੂੰ ਮਖੌਲ ਕਰਿਆ ਕਰਦਾ।
ਉਹੀ ਕਹਿੰਦੇ ਪੜਦੇ ਢਕੇ ਵੀ ਚੰਗੇ ਹੁੰਦੇ ਆ।
ਢਕੇ ਵੀ ਠੀਕ ਆ, ਪਰ ਢਕੇ ਰਹੋ। ਢਕੇ ਰਹੋ।
ਡਰਾਈਵਰੀ ਤਾਂ ਸਾਰੀ ਉਮਰ ਨਹੀਂ ਸਿੱਖ ਹੁੰਦੀ।
ਜਦ ਇੰਨਾ ਦੂਰ ਫੋਨ ਨਹੀਂ ਤੇ ਹੁੰਦੇ।
ਬਸ।
ਚਾਹੇ 100 ਸਾਲ ਦਾ ਵਧੀਆ ਡਰਾਈਵਰ ਹੋਵੇ, ਅਖੀਰ 'ਚ ਜਾ ਕੇ ਕੁਛ ਨਾ ਕੁਛ ਹੋ ਹੀ ਜਾਂਦਾ।
ਉਹ ਤਾਂ ਹੈ, ਉਹ ਹੈ ਬਾਈ।
ਸਾਡਾ ਬਾਪੂ ਜੀ ਵੀ ਕੀ ਕਰਦਾ, ਕਹਿੰਦਾ ਗੱਡੀਆਂ ਚਲਾਈਆਂ ਮੈਂ ਫੌਜ 'ਚ। ਕਹਿੰਦਾ ਸਾਲੇ ਡਰਾਈਵਰ ਲਿਆਏ ਤਿੱਬੀ ਟਰਾਲੀ ਭਰ ਕੇ ਫਾਰਮਾਂ ਤੇ। ਤਿੱਬੀ ਟਰਾਲੀ ਭਰ ਲਈ, ਬਹੁਤ ਪਿੱਛੇ ਜੂੜੇ ਪੱਟੇ ਕਰਦੇ ਜਦ।
ਹਾਂ, ਹਾਂ।
ਬੇੜਾ। ਹਾਂ। ਪੰਜ ਸੱਤ ਘਰ ਸੀਪੇ ਸੂਪੇ ਰਾਹੀਂ ਸਾਰੇ ਹੀ ਤੇਰੇ ਹੈ ਪਾਸੀ ਪੂਸੀ ਨਹੀਂ, ਸਾਰਿਆਂ ਦੇ ਘਰਾਂ ਦੀ ਛਤਰੀ ਤੇ ਉੱਚੀ ਲੱਦ ਲਈ।
ਕਰਤੀ ਪੁੱਠੀ?
ਪੁੱਠੀ ਕਿਆ, ਸਿਰੇ ਤੇ ਕੱਢ ਲੈਂਦੀ, ਸਿੰਗਲ ਟਰਾਲੀ ਹੁੰਦੀ ਸੀ ਜਦ, ਇੱਥੇ ਲਿਆ ਕੇ ਪੁੱਠੀ ਕਰਤੀ।
ਹੁਣ ਦੇਖੀ ਕਈ ਮਿੱਲ ਚ ਐ ਲੈ ਕੇ ਜਾਊ, ਇੱਕ ਨੇ ਕਿਆ ਕਰਿਆ, ਕੰਡੇ ਕੋਲ ਤੇ ਥੋੜੀ ਜਿਹੀ ਪਿੱਛੇ ਲੈ ਜਾ ਕੇ ਪੁੱਠੀ ਕਰੀ ਵੀ।
ਹਾਂ।
ਸਭ ਤੋਂ ਥੱਲੇ ਤੇ ਕੱਢਿਆ, ਦੁੱਬ ਤੋਂ ਥੱਲੇ ਤੇ। ਮੈਂ ਰੁੜੀਆਂ, ਉਹਦਾ ਕਾਕੇ ਦਾ ਬਾਬਾ ਇੱਕ ਮੈਂ, ਥੱਲੇ ਤੇ ਕੱਢਿਆ ਸਾਨੂੰ। ਭਰੀ ਚੱਕ ਕੇ।
ਮਿੱਟੀ ਦੇਖ ਲੈ ਕਿੰਨੀ ਦਬ ਗਈ।
ਮਿੱਟੀ ਬਹੁਤ ਦਬ ਗਈ।
ਮਿੱਟੀ ਟਰਾਲਾ ਬਾਈ ਨਾ ਬਾਈ।
ਜਿੱਥੇ ਟਰਾਲਾ ਖੜਾ ਗਿੱਠ ਥਾਂ ਦਬ ਗਿਆ।
ਹਾਂ।
ਉਹ ਕਾਹਨੂੰ ਰੰਗ ਕਰਨਾ ਤੁਸੀਂ?
ਆਹ ਕਰਨਾ ਜਦ ਨਵਾਂ ਜੁਗਾੜ ਲਵਾਉਣਾ।
ਆਹ ਜੁੱਤੀ ਵਾਲਾ ਵੀ ਲਵਾਇਆ ਤਾ।
ਤਾਂ ਨਵਾਂ ਲਵਾਇਆ।
ਆਹ ਜੁੱਤੀ ਵਾਲਾ ਲਵਾਇਆ ਤਾ ਕਿ ਜੁੱਤੀ ਵਾਲਾ? ਹਾਂ।
ਇੱਕ ਮੋਬਾਈਲ ਵਾਲਾ ਉੱਪਰ।
ਉੱਪਰ ਮੋਬਾਈਲ। ਹਾਂ, ਪੰਮਾ ਬਾਈ, ਢੱਕਣ ਲਵਾਉਣਾ।
ਤੇ ਪਏ ਕਿੱਧਰ ਨੂੰ ਕਰੂੰਗਾ ਹੁਣ, ਸਿਰ ਦੇ ਕੋਲ ਨੂੰ? ਚੱਲ।
ਕਿਆ?
ਨਾ, ਮੈਂ ਪੈਂਦਾ ਦੂਈ ਸਾਈਡ ਨੂੰ ਬਾਈ। ਅਸੀਂ ਉੱਧਰ ਸਿਰ ਰੱਖ ਕੇ ਲੱਤਾਂ ਇੱਧਰ ਨੂੰ ਕਰਦੇ ਆ। ਸਾਹਮਣੇ ਫਿਰ ਲਾਈਨ ਦਿਖਦੀ ਚੱਲਦੀ।
ਸੁੱਤੇ ਪਏ ਹੁੰਦਾ ਫਿਰ ਕੁਛ ਨਹੀਂ ਦਿਖਦਾ ਕਿਆ ਚੱਲਦਾ।
ਹਾਂ, ਫਿਰ ਤਾਂ ਬੜੇ ਬੜੇ
ਸਾਰਾ ਕੁਛ ਢਕਿਆ ਪਿਆ ਹੁੰਦਾ।
ਥੋੜਾ ਜਿਹਾ ਟਾਈਮ ਖੜ ਜਾ ਫਿਰ ਆਪਾਂ ਨੇ।
ਲੱਗੂਗਾ ਇਹਨੂੰ।
ਇਹ ਥੋੜਾ 2 ਕੁ ਸਾਲ ਤੱਕ ਆਪਾਂ ਨੇ ਰੋਗ ਚੱਕੇ ਦੇਣਾ ਮੰਜੀ ਮੁੰਜੀ ਵਾਲਾ।
LP ਲੈ ਲੈਣੀ। LP ਲੈ ਲੈਣੀ ਗੰਨਾ ਢੋਣੇ ਨੂੰ।
ਉਹ ਤਾਂ ਸਭ ਤੋਂ ਵਧੀਆ।
ਹੋਰ ਕਰਾਉਣਾ ਬੈ ਵਿੱਚ।
ਕਣਕ ਧਾਨ ਬਾਈ ਕੋ ਤਾਂ ਕੱਦੂ ਨਹੀਂ ਹੋਣਾ, LP ਤੇ ਨਹੀਂ, ਧਾਨ ਧੂਨ ਢੋਣ ਨੂੰ ਤੇਰੀ ਜਿੱਥੇ ਤੇ ਮਰਜ਼ੀ ਕੱਢ ਲਿਆ।
ਉਹਦਾ ਲੋਟ ਹੈ।
ਓ ਤੁਸੀਂ ਹੋਰੇ ਗੱਲਾਂ ਨਾ ਕਰੀ ਜੋ, ਕੈਬਨ ਰਖਾਉਣਾ ਟਰੈਕਟਰ ਮੈਂ।
ਜਿੰਨੇ ਦਾ ਕੈਮਰਾ ਹੋਣਾ।
ਮੇਰੀ ਗੱਲ ਸੁਣ ਲੈ, ਕੈਮਰਾ ਰਖਾਊਂਗਾ, ਤੂੰ ਰੋਣਾ ਏ।
ਕਾਹਤੇ?
ਜਾਣੇ ਨੂੰ ਸੌਖਾ, ਆਉਣੇ ਨੂੰ ਸੌਖਾ ਏ। ਉੱਥੇ ਪੈ ਨਹੀਂ ਹੋਣਾ ਕੈਬਨ 'ਚ।
ਉਹ ਬਹੁਤ ਚੌੜਾ ਪੰਮੇ ਬਾਈ।
ਕਾਹਨੂੰ ਚੌੜਾ, ਕਿਹੜਾ ਚੌੜਾ ਦੇਖ ਲੈ।
ਉਹ ਬਾਈ ਮੈਂ ਪੈ ਜਾਊਂਗਾ ਬਸ, ਮੈਂ ਕੈਬਨ ਲਵਾ ਦੇਣਾ ਬਸ ਥੋੜੇ।
ਗੱਲ ਨਹੀਂ ਦਾ ਕੈਬਨ ਵਾਲਾ ਤੂੰ ਹੁਣੀ ਕਹ ਲੱਖ ਰੁਪਇਆ ਹੋਰ ਪਾਈ ਜਾਂਦਾ ਸਾਲਾ। ਹੁਣੀ ਕਾਹਤੇ ਲਿਆ ਤੈਂ? ਕੰਪਨੀ ਦਾ ਲੱਗਿਆ ਲਗਾਇਆ।
ਉਹ ਨਹੀਂ, ਕੰਪਨੀ ਤਾਂ 4.5 ਲੱਖ ਰੁਪਏ ਮੰਗਦੇ ਆ।
ਅੱਛਾ।
ਕੈਬਨ। ਹਾਂ, 475 ਆ ਜਾਣਾ ਸੀ ਇੱਕ ਹੋਰ। 4.5 ਪਤਾ ਕਰ ਲਿਆ ਮੈਂ ਤੇਰੇ ਨਾਲ ਤੇ ਪਹਿਲਾਂ ਉੱਧਰ ਆਹੀ ਕੁਛ ਕਰਿਆ ਸੀ ਜਿੱਦਣ ਪਹਿਲੇ ਦਿਨ ਇਹਦੀ ਸਾਈ ਦੇ ਕੇ ਆਏ ਆ। ਹਾਂ। 4.5 ਲੱਖ ਰੁਪਈਆ ਮੰਗਿਆ ਕੈਬਨ ਵਾਲੇ ਦਾ, ਲੈਦਾ। ਆਹ ਗੱਡੀ ਆ ਗਈ ਭਾਈ ਇੱਕ ਹੋਰ ਨਵੀਂ ਪਿੰਡ। ਇਹ ਆਈ ਆ ਗੜੀ।
ਹੁਣ ਕੋਈ ਕੰਮ ਛੱਡ ਵੀ ਦੋ।
ਇਹ ਛੱਡੋਗੇ ਜੀ, ਹੋਰ ਛੱਡਣਾ।
ਹਾਂ।
ਹਾਂ, ਕਈ ਦਿਨ ਦਾ ਰੁਲਦਾ ਫਿਰਦਾ ਕੰਮ, ਬੁਰਸ਼ ਵੀ ਆਈ ਜਾਈ ਓਏ।
ਆ ਦੇਖ ਬੁਰਸ਼, ਆ ਦੇ ਨਵਾਂ ਲਿਆ।
ਆਹ ਲੈ ਦਾ ਛੋਟਾ ਨਾਲੇ ਠੀਕ ਆ। ਇੱਕ ਤਾਂ ਬੰਮੇ ਕੁੱਤਿਆਂ ਨੇ ਬਹੁਤ ਤੰਗ ਕਰੇ ਪਏ ਆ। ਬਹੁਤ ਨਿਗਾਹ ਨਾਲ ਆਉਣਾ ਪੈਂਦਾ। ਇੱਕ ਸਾਲੇ ਦੋ ਤਿੰਨ ਕਾਲੇ ਆ, ਕਾਲੇ ਲਿਫਾਫੇ ਵਰਗੇ ਆ।
ਉਹ ਪਲ ਗਏ।
ਪਲ ਕਾ ਗਏ।
ਬਾਬਾ ਹੁਣ ਉਹਨਾਂ ਆਪੇ ਭੱਜ ਜਾਣਾ 5-7 ਦਿਨ ਤੱਕ।
ਕਾਹਨੂੰ ਭੱਜਦੇ?
ਕਾਹਨੂੰ ਭੱਜਦੇ ਸਾਲੇ? ਹਾਂ, ਉਰੀ ਫਿਰਦੇ ਆ।
ਅਜੇ 5-7 ਦਿਨ ਲੱਗੂਗੇ।
ਮਾਈ ਨੇ ਮਾਰਿਆ ਜਾਣਾ ਕਿਤੇ ਕਾਲੇ ਲਿਫਾਫੇ ਦੇ ਭੁਲੇਖੇ।
ਕਿਆ ਖੋਲਣਾ?
ਉਹ ਟਾਂਕੇ ਲਵਾਏ ਤੇ ਅੰਦਰ। ਟਾਂਕੇ ਲਵਾਤੇ।
ਨਟਾਂ ਨੂੰ?
ਨਟਾਂ ਨੂੰ ਟਾਂਕੇ ਲਵਾਇਆ, ਪਹਿਲਾਂ ਗਿਰ ਗਈ ਆ ਇੱਕ ਹਲੋਲੇ ਚ।
ਉਹ ਜਾਂ ਦੁੱਲੇ ਕੋਲ ਕਾਹਲੀ ਸੀ ਦੁੱਲੇ ਨੂੰ।
ਲੈ, ਕਾਹਲੀ ਵਾਲੇ ਕੰਮ ਹੈ, ਟੋਏ ਵਾਲੇ ਹੀ ਹੁੰਦੇ ਆ।
ਕਾਹਲੀ ਅੱਗੇ ਟੋਏ।
ਉਹ ਤਾਂ ਪੱਕਾ ਪੈਂਚਰ ਲਵਾਤਾ।
ਹੈਂ?
ਇਹਦਾ ਮੂੰਹ ਉੱਪਰ ਨੂੰ ਰੱਖੇ ਕਰਿਓ।
ਕਾਹਦਾ?
ਇਹਦਾ।
ਇਹਦਾ?
ਆ ਦੂਆ ਜਿਹੜਾ ਤੇਰਾ ਹੱਥ ਲਾਇਆ ਵਾ ਥੱਲੇ ਤੇ।
ਇਹਨੂੰ?
ਥੱਲੇ, ਥੱਲੇ, ਥੱਲੇ ਵਾਲਾ। ਹਾਂ, ਉੱਪਰ ਰੱਖਿਆ, ਉੱਪਰ, ਇੱਥੇ ਰੱਖਤਾ। ਹਾਂ, ਬਸ।
ਕਾਹਤੇ?
ਥੱਲੇ ਫਸਣੇ ਤੇ ਕਿਸੇ ਚੀਜ਼ ਵਿੱਚ ਕਈ ਵਾਰੀ ਉਹੀ। ਹਾਂ, ਉੱਪਰ ਵਧੀਆ ਰਹਿੰਦਾ ਹੈ।
ਜਿਹੜਾ ਜਿੱਥੇ ਰੱਸਾ ਟਾਈਟ ਹੋਊਗਾ, ਉੱਥੇ ਹੀ ਖੜਨਾ ਇਹਨੇ।
ਰੱਸਾ ਤਾਂ ਮੂਹਰੇ ਤੇ ਟਾਈਟ ਹੋਣਾ ਹੈ, ਇੱਥੇ ਨੂੰ ਜਿੱਥੇ ਮਰਜ਼ੀ ਖੜਾ ਲਾ।
ਨਹੀਂ, ਨਹੀਂ, ਇਹਦੇ ਵੀ ਤਾਂ ਯਾਰ ਇਕੱਠਾ ਕਰਦੇ ਰੱਸਾ ਉੱਥੇ।
ਉਹ ਤਾਂ ਖਾਲੀ ਨੂੰ ਆ।
ਅੱਛਾ।
ਆਪਾਂ ਰੱਸਾ ਏ ਉਹਦੇ ਪਿੱਛੇ ਬੰਨ੍ਹ ਕੇ ਰੱਖੇ ਰੱਸੇ ਨੂੰ ਤਾਂ। ਜੇ ਖਾਲੀ ਹੋ ਗਿਆ ਟਰਾਲਾ, ਜਿਹੜਾ ਮੂਹਰੇ ਰੱਸਾ ਪਿੱਛੇ ਲਿਆ ਕੇ ਇਹਦੇ ਨਾਲ ਲਪੇਟ ਕੇ ਇਕੱਠਾ ਕਰਦੇ, ਪਿੱਛੇ ਬੰਨ੍ਹਿਆ ਰਹਿਣ
ਫੇਰ ਇਕੱਠਾ ਕਰਨਾ।
ਮੈਂ ਖੋਲ੍ਹਿਆ ਹੀ ਨਹੀਂ ਐਤਕੀਂ ਇਕੱਠਾ।
ਹਾਂ।
ਇੱਕ ਤਾਂ ਸਮਾਨ ਰੰਗ ਕਰਨ ਵਾਲਾ ਬਹੁਤ ਆ ਬਾਈ। ਹੁਣ ਕੱਲ੍ਹ ਦੀ, ਅੱਜ ਹੁਣ ਜੇ ਅੱਜ ਟਰੇਲੇ ਦਾ ਕੰਮ ਨਿਬੇੜ ਦੇਣਾ, ਕੱਲ੍ਹ ਨੂੰ ਇੱਕ ਕੂਲਰ ਪਿਆ ਰੰਗ ਕਰਨ ਵਾਲਾ, ਮੰਜਾ ਪਏ ਆ ਦੋ, ਫੇਰ ਪਾਈਪਾਂ ਪਈਆਂ।
ਬਿੰਦੂ ਨੂੰ ਬੁਲਾ ਲੈਣਾ ਤਾਂ ਤੁਸੀਂ।
ਇਹਨੇ ਬੈਟਰੀ ਬੁਲਾ ਲਈਏ।
ਬਿੰਦੂ ਨੂੰ ਖਬਰੇ ਬੁਲਾਉਣਾ ਪੈਣਾ।
ਸੰਜੇ ਨੂੰ ਬੁਲਾ ਲਵਾਂ, ਸੰਜੇ ਨੂੰ।
ਸੰਜੇ ਨੇ ਤਾਂ ਆਉਣਾ ਨਹੀਂ, ਚੱਲ।
ਬੁਲਾ ਲਾ, ਬੁਲਾ ਲਾ।
ਬਿੰਦੂ ਤਾਂ ਆਜੂ।
ਬੁਰਸ਼ ਨਾ ਕਰਾਂ?
ਲੈ, ਪਾਣੀ ਬਣਾਤਾ।
ਨਾ, ਨਾ, ਪਾਣੀ ਨਹੀਂ ਹੈਗਾ। ਇਹ ਸਾਲਾ ਦੂਆ ਹੈ, ਮੈਟ ਹੈ।
ਰੂਬਾ ਰੂਬੀ ਸੀਲ ਤਾਂ ਨਹੀਂ ਕਿਤੇ?
ਨਾਲੇ ਕਹਿੰਦਾ ਮੈਟ ਦੂਆ ਨੂੰ ਮਾਰਨਾ ਤਾਂ।
ਮਾਰਦੇ ਬਹੁਤ ਹੈ ਰੰਗ।
ਬਹੁਤ ਹੈ।
ਹੋਰ ਪਾ ਲਾ ਤੇਲ, ਮੈਂ ਕਹਿੰਦਾ ਥੋੜਾ ਜਿਹਾ।
ਗਾੜ੍ਹਾ ਬਹੁਤ ਹੈ ਨਾ।
ਪਹਿਲਾਂ ਮਾਰ ਕੇ ਤਾਂ ਦੇਖ।
ਦੇਖ ਲੈਣ ਦੇ। ਬਸ ਠੀਕ ਹੈ।
ਠੀਕ ਹੈ ਜੀ, ਇੱਕ ਵਾਰ ਸਾਜੀ।
ਪਾ ਲਾ, ਮਾੜਾ ਜਿਹਾ ਪਾ ਲਾ।
ਊਈਓ ਨਾ ਬਣਾ ਦੀਂ ਉਹ, ਕਿਤੇ ਬੁਰਸ਼ ਜੇ ਦਿਖੀ ਜਾਵੇ ਵੱਜਦੇ। ਹੈਂ, ਵਧੀਆ ਢੰਗ ਨਾਲ ਰੰਗ ਕਰੀਂ ਮਿਸਤਰੀ।
ਫੇਰ ਆਪ ਕਰ ਲਾ।
ਨਹੀਂ, ਆਪ।
ਬਾਪੂ ਨੇ ਤਾਂ ਆਹ ਪੂਰਾ ਕਰਨਾ, ਦੇਖੀਂ ਮੈਨੂੰ ਕਰਨਾ ਪੈਣਾ ਬਾਅਦ
ਹਾਂ, ਬਾਪੂ ਨੇ ਤਾਂ ਫਾਹਾ ਵੱਢਣਾ, ਕਹਿੰਦਾ ਤੂੰ ਛੱਡ ਦੇ ਹਥਿਆਰ। ਆਹ ਦੇਖ ਲੈ ਤਾਂ।
ਅਸੀਂ ਹਥਿਆਰ ਨਹੀਂ ਪੰਮੇ ਸਿੱਟਦੇ ਜਾਂ ਚੱਕ ਲੈਂਦੇ ਆ, ਤੈਨੂੰ ਪਤਾ ਨਾਲੇ।
ਅਸੀਂ ਸਾਇਦ ਆਈ ਆ, ਕਈ ਦਿਨ ਦੇ ਲੱਗੇ ਵੇ ਕਰਨੇ ਨੂੰ, ਕਰ ਦਈਏ, ਕਰ ਦਈਏ, ਕਰ ਦਈਏ। ਹੋ।
ਆਹ ਜੋ ਦੇਖੋ ਕਿਵੇਂ ਪਾਣੀ ਨਿਕਲਦਾ। ਭਰ ਗਿਆ ਡਾਲੇ 'ਚ ਪਾਣੀ।
ਬਾਕੀ ਗੱਲ ਤਾਂ ਸੰਜੇ ਬਣਾਊਗੀ ਦੀ।
ਉਹ ਚ ਪਾਣੀ ਭਰਿਆ ਵਾ ਉਹਨਾਂ ਚ।
ਪਾਈਪਾਂ ਚ।
ਹਾਂ।
ਹੈਂ? ਕਾਹਦੇ ਮਾਏ?
ਪਾਈਪਾਂ ਚ।
ਕਿਹੜੀਆਂ ਪਾਈਪਾਂ?
ਆ ਪਿੱਛੇ ਆ ਕੇ ਦੇਖ ਤਾਂ ਲੈ, ਕਹਿਣਾ ਸਮਰਸੀਬਲ ਚੱਲਦੀ।
ਨਿਕਲ ਗਿਆ ਬਸ।
ਅੱਛਾ, ਉਹ ਡਾਲੇ ਨੇ ਜੀ ਹੋਣਾ।
ਹਾਂ।
ਉਧਰ ਡਾਲਾ ਭਰਿਆ ਪਿਆ ਤਾ ਇਹ, ਤਾਂ ਖੁੱਲ੍ਹਿਆ ਤਾ ਡਾਲਾ। ਪਾਣੀ ਨਾਲ ਭਰਿਆ ਪਿਆ।
ਲੋਗੋ ਵੱਲ ਤੇ ਕੋਈ ਚੂਕ ਨਹੀਂ। ਲੋਗੋ ਹੀ ਲੋਗੋ ਲਾਏ ਪਏ ਆ।
ਆ ਲੋਗੋ ਕਿਆ ਹੋਇਆ ਵਾ, ਵੱਜਿਆ ਵਾ?
ਕਿੱਥੇ?
ਓਹੋ।
ਵਿੱਚ ਨੂੰ ਹੈ ਲੋਗੋ? ਹੁੱਕ ਵੱਜਦੀ ਹੋਣੀ।
ਹਾਂ, ਆਹ ਹੁੱਕ ਵੱਜਦੀ ਆ, ਆਹ। ਆਹ ਦੇਖ।
ਇਹ ਹੁੱਕ ਵੱਜਦੀ ਥੱਲੇ ਦੇ ਬਾਈ।
ਹੁੱਕ ਹੁਣ ਪਹਿਲਾਂ ਵੱਜਦੀ ਤੀ, ਫਿਰ ਉਹ ਲਾਤਾ ਤਾ। ਰਬੜਾਂ ਲਾਤੀਆਂ ਦੀਆਂ।
ਫੇਰ ਵੀ ਵੱਜੂਗੀ, ਹੁੱਕ ਤਾਂ ਰਬੜਾਂ ਨਾਲੋਂ ਬਾਹਰ ਆ ਪਤੰਦਰਾ।
ਨਾ, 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 ਵੱਜਦੀ ਨਹੀਂ। ਹੁਣ ਨਹੀਂ ਵੱਜਦੀ ਹੈਗੀ। ਪਹਿਲਾਂ ਹੀ ਵੱਜਿਆ ਪਿਆ। ਲਾਈਟਾਂ ਦੋ ਹੀ।
ਆ ਵੱਜ
ਹਾਂ, ਹਾਂ, ਆਹ ਵੱਜ ਕੇ ਰੁਕ ਗਿਆ, ਮੈਂ ਸਮਝ ਗਿਆ, ਨਟ।
ਬਾਪੂ ਐਨ ਵਧੀਆ ਗੱਲਬਾਤ ਵਾਲਾ ਰੰਗ ਕਰੀ।
ਬਾਪੂ ਸੰਜੇ ਪੇਂਟਰ ਆ ਨਾ।
ਸੰਜੇ ਤੇ ਵੀ ਉੱਪਰ ਹੈ ਤਾਂ। ਬਣਾਤੀ ਗੱਲ। ਆ ਬੀਂਡੀਆਂ ਨੂੰ ਸਿਲਵਰ ਕਰਨਾ।
ਲੈ।
ਨਹੀਂ ਪਿਲਾ ਲਿਆ।
ਉਹ ਕਾਲਾ ਮਾਰ ਕੇ ਪਾਸੇ ਕਰ।
ਨਾ, ਹਲੇ ਤਾਂ ਕਾਲਾ ਮਾਰ ਦੇ ਸਾਰੀ ਨੂੰ, ਉਹਨੂੰ ਮੈਂ ਆਪੇ ਡਿਜ਼ਾਈਨ ਕਰੂੰ ਬਾਅਦ ਮੈਂ।
ਬਾਅਦ ਚ ਜਿਹੜਾ ਮਰਜ਼ੀ ਡਿਜ਼ਾਈਨ ਪਾਈ ਜਾਈਂ, ਇੱਕ ਵਾਰੀ ਕਾਲਾ ਕਰ ਦੇ ਸਾਰੀਆਂ ਨੂੰ।
ਬਸ ਮੈਂ ਤਾਂ
ਪਹਿਲਾਂ ਨਾ ਯਾਰ ਸਿੰਗਲ ਤੀਆਂ ਇਹ, ਸਾਲਾ ਦਮ ਦਿੰਦਾ ਤਾ।
ਹੈਂ? ਹਾਂ।
ਮੈਂ ਇਹਨੂੰ ਕਿਹਾ, ਮੈਂ ਤਾਂ ਕੱਖ ਵੱਢਣ ਚੱਲਿਆ, ਤੂੰ ਇਹਨੂੰ ਆ ਜਾ ਮੇਰੇ ਕੋਲ ਨੂੰ ਬਸ ਹੁਣ।
ਬਸ 10 ਮਿੰਟ ਲਾਉਣੇ ਤੇ ਤਾਂ।
ਕੋਈ ਗੱਲ ਨਹੀਂ, ਜਾ ਤੂੰ, ਮੈਂ ਆਪੇ ਕਰੀ ਜਾਣਾ ਹੌਲੀ।
ਨਹੀਂ ਲੱਗਣਾ ਕੁਛ ਨਹੀਂ ਇਹਨੂੰ, ਕਿਹੜੇ ਫੁੱਲ ਬੂਟੀਆਂ ਪਾਉਣੀਆਂ ਕੋਈ। ਜਿਹੜਾ ਜੰਗ ਦੇ
ਰੰਗ ਤਾਂ ਜ਼ਰੂਰੀ ਆ ਯਾਰ।
ਨਹੀਂ, ਰੰਗ ਤਾਂ ਚਾਹੀਦਾ।
ਹਾਂ।
ਜੰਗ ਨਹੀਂ ਲੱਗਦੀ।
ਬਾਈ, ਜਗਦੀਪ ਵਾਲੇ ਟਰਾਲੇ ਜਿੰਨੇ ਟਾਇਰ, ਆਪਣਾ ਜੋੜਾ ਵੀ ਟਾਇਰ ਉਨੇ ਹੀ ਖੜੇ ਆ ਨਾ।
ਆਪਣੇ ਤਾਂ ਜ਼ਿਆਦਾ ਯਾਰ।
ਉਹਦੇ ਵਾਲੇ ਤਾਂ ਜ਼ਿਆਦਾ
ਟਾਇਰ ਵਧੀਆ ਯਾਰ।
ਕਿਹਦੇ?
ਜਗਦੀਪ ਵਾਲੇ।
ਉਹਦੇ ਵੀ ਵਧੀਆ, ਤੇਰੇ ਵਾਲੇ ਵੀ ਵਧੀਆ ਯਾਰ।
ਆਪਣੇ ਵਾਲੇ ਦੇ, ਆਪਣੇ ਵਾਲਾ ਆਹ ਜੋੜਾ ਪਵਾਇਆ ਤਾ ਆਪਾਂ ਨੇ ਨਾ।
ਮੈਨੂੰ ਨਹੀਂ ਪਤਾ ਕਿਹੜਾ ਪਵਾਇਆ ਤਾ ਤੈਂ।
ਉਹ ਥੱਲੇ ਵਾਲੀ ਸਾਈਡ ਤਾਂ MRF ਦਾ ਆਪਣਾ ਨਾਲ ਦਾ ਤਾ, ਆਹ ਜੋੜਾ ਪਵਾਇਆ ਤਾ ਆਹ।
ਕਾਲੇ ਦੇ ਵੀ ਪਵਾ ਦੋ ਯਾਰ।
ਕਿਉਂਕਿ ਮੈਨੂੰ ਪਤਾ ਵੀ ਟਰਾਲਾ ਐ ਖੜਾ ਤਾ ਪਰਲੀ ਸਾਈਡ ਤੇ, ਤਿੰਦੇ ਨੇ ਐ ਵੀਡੀਓ ਬਣਾਈ ਤੀ, ਕਹਿੰਦੇ ਤਾਂ ਵੀ ਅੱਜ ਕੰਮ ਨਹੀਂ, ਅੱਜ ਦੇ ਬਲੌਗ।
ਕਾਲੇ ਨੂੰ ਵੀ ਦੋ ਕੋਈ ਉਹ।
ਕਾਲੇ ਨੂੰ ਦਵਾਓ, ਇੱਕ ਦੂਜੇ ਪਾ ਕੇ ਸੱਤ ਆ ਜਾਂਦਾ ਫਿਰ, ਜੇ ਭਰੇ ਵੀ ਖੜੇ ਆ।
ਯਾਰ ਮੇਰੇ ਵਾਲਾ ਪਾ ਲਿਓ ਤੁਸੀਂ, ਮੈਂ ਪਵਾ ਦੇਣੇ।
ਕਿਆ? ਤੈਂ?
ਉਹਨੂੰ ਵੱਢ ਲਵਾਈਏ ਫਿਰ।
ਵਿੱਢ ਤਾਂ ਲੱਗਣੀ ਹੈ ਨਾ।
ਮੇਰੇ ਨੂੰ ਤਾਂ ਲੋੜ ਹੀ ਨਹੀਂ ਪੈਣੀ ਟਰਾਲੇ ਦੀ ਐਤਕੀ।
ਕਿਹਨੂੰ?
ਮੈਨੂੰ।
ਕਿੱਥੇ ਨੂੰ?
ਗੰਨੇ ਨੂੰ।
ਲੋੜ ਪੈਣੀ ਟਰਾਲੇ ਦੀ ਤਾਂ। ਜਗਦੀਪ ਵਾਲਾ ਹੈਗਾ ਜਾਂ ਸਰੀ ਜਾਣਾ, ਟਰਾਲੇ ਦੀ ਲੋੜ ਬਿਨਾਂ ਨਹੀਂ, ਤੇਰਾ ਨਹੀਂ ਸਰਨਾ। ਗੇੜੇ ਖਾਸੇ ਹੋ ਜਾਣੇ।
ਤਾਂ ਕਿਆ ਹੋਗਾ, ਰਿਸ਼ਤੇਦਾਰਾਂ ਕੋਲ ਖੜੇ ਟਰਾਲੇ ਲਿਆਉਂਗੇ।
ਭੁਪਿੰਦਰ ਹੈਗਾ, ਇਹ ਕਿਰਾਏ ਵਾਲੇ ਕਰਨਾ।
ਕਿਰਾਏ ਪਾ ਕੋਈ ਨਹੀਂ ਲਾਉਣਾ, ਪਾ ਕੇ ਲੈ ਜਾਏਗਾ ਟਰਾਲਾ ਧੱਕੇ ਨਾਲ ਵੀ ਦੇ ਟਰਾਲਾ। ਹਾਂ।
ਠੀਕ ਆ ਮੈਂ।
ਕਿਰਾਏ ਪਰ ਨਹੀਂ ਗੇੜਾ ਲਾਉਂਦਾ, ਇਹਨੂੰ ਕਹਿਣਾ ਦੇ ਟਰਾਲਾ ਤੇ।
ਉਹ ਜਗਦੀਪ ਵਾਲਾ ਹੈਗਾ। ਨਹੀਂ, ਮੈਂ ਪੱਲੇ ਮੈਂ ਗੇੜਾ ਲਾਇਆ ਕਰੂੰ, ਮੇਰਾ ਤੂੰ ਲਾ ਦੇ ਕਰੀ ਇੱਥੇ, ਤਾਂ ਕਿਆ ਹੋ ਗਿਆ? ਜਾਣਾ ਤਾਂ 100 ਹੀ ਆ ਹੁਣ, ਹੁਣ ਕਿਹੜੇ ਰੇਹੜੀ ਆ।
ਤਿੰਦੇ ਵਾਲੇ ਟਰਾਲੇ ਦੀ ਘਾਟ ਮਹਿਸੂਸ ਹੋਣੀ ਐ। ਬਹੁਤ ਕੰਮ ਸਾਰਿਆ ਉਹਨੇ।
ਤਿੰਦੇ ਵਾਲੇ ਟਰਾਲੇ ਨੇ ਬਹੁਤ ਕੰਮ ਸਾਰਿਆ। ਹੁਣ ਉਹਦੀ ਘਾਟ ਮਹਿਸੂਸ ਤਾਂ ਆਪੇ ਹੋਣੀ ਹੈ, ਦੂਏ ਤੀਏ ਦਿਨ ਪਰਚੀ ਲੱਦ ਹੋਣੀ ਹੈ ਸਾਡੀ ਵੀ। ਦੂਆ ਜਾਂ ਤੀਏ ਦਿਨ।
ਚੌਥਾ ਦਿਨ ਤਾਂ ਪੱਕਾ ਹੈ ਯਾਰ।
ਪੱਕਾ ਨਹੀਂ ਚੌਥਾ।
100%। ਜੇ 30 ਪਰਚੀਆਂ ਏ, 120 ਦਿਨ ਚੱਲਿਆ, ਚੌਥੇ ਦਿਨ ਤਾਂ ਪੱਕਾ ਏ।
ਕਰਜ਼ੇ ਕਰਨਾ। ਇੱਥੇ 20-20 ਦਿਨ ਨੀ ਪਰਚੀ ਆਉਂਦੀ।
ਲੈ।
ਕਿੱਥੇ?
ਮੈਂ ਅੱਜ ਕੱਲ੍ਹ ਪਰ ਦੇਖਿਆ ਹੀ ਹੈ।
ਪਰਚੀਆਂ ਪਰ।
ਫਿਰ ਬਾਅਦ ਚ ਇਕੱਠੀਆਂ ਆ ਜਾਣੀਆਂ। ਫਿਰ ਬਾਅਦ ਚ ਲੋੜ ਪੈਣੀ ਹੈ ਜੇ ਇਕੱਠੀਆਂ ਆਉਣੀਆਂ।
ਇਕੱਠੀਆਂ ਆ ਗਈਆਂ ਫੇਰ ਵੀ।
ਨਾ ਜੇ ਮੇਰੀ ਗੱਲ ਕਰਦੇ, ਮੇਰੇ ਤੇ ਗਰਮੀ ਹੀ ਹੈ।
ਆਹ ਟਰਾਲੇ ਤਾਂ ਬਥੇਰੇ ਖੜੇ ਆ, ਟਰਾਲੇ ਵਾਲਾ ਚੱਕਰ ਨਹੀਂ ਹੈਗਾ। ਟਰਾਲੇ ਤਾਂ ਇੱਕ ਉਹਦੇ ਪਰੇ ਕਰਦੀ ਇਕੱਠੇ ਹੋਣਾ।
ਲੈ, ਲੈ,
ਕਹਿਣਾ ਕੋਈ ਗੱਲ ਨਹੀਂ, ਇੱਕ ਗੇੜੇ ਨੂੰ ਬਾਈ ਮੇਰਾ ਲੈ ਜੀ, ਇੱਕ ਨੂੰ ਮੇਰਾ ਲੈ।
ਹਾਂ, ਪਹਿਲਾਂ ਉੱਥੇ ਤੇ ਪਾਉਣ ਜਾਇਆ ਕਰੂੰਗਾ, ਅਗਲਾ ਮੈਂ ਛੱਡਣ ਜਾਇਆ ਕਰੂੰਗਾ।
ਕਿਸੇ ਕੋਲ ਆਪਣੇ ਫਾਲੋਅਰ ਕੋਲ ਖੜਾ ਹੁੰਦਾ ਅਗਲਾ।
ਇੰਨੇ ਨਾਲ ਤਾਂ ਬਿੰਦਰ ਤੇ ਕਿਰਾਏ ਪਰ ਲਵਾ ਲਈ ਤਾਂ ਸਸਤਾ ਪੈ ਜਾਣਾ ਕਿ ਬਿੰਦਰ।
ਅਗਲੇ ਕਹਿਣਾ ਕੋਈ ਨਾ ਤੂੰ ਖੜਾ ਲੱਗਣ ਦੇ।
ਉਹ ਇੰਨੇ ਚ ਤਾਂ ਬਿੰਦਰ ਤੇ ਕਿਰਾਏ ਪਰ ਸਸਤਾ ਪੈ ਜਾਣਾ।
ਜਿੱਧਰ ਵਿਹਲਾ ਹੋਇਆ ਪਾ ਲਿਆ।
ਮੈਂ ਕਹਿੰਦਾ ਤੈਨੂੰ, ਆਪਣੇ ਫੋਨ ਆਈ ਜਾਣਾ ਦੇਖ ਕੇ ਵੀ ਕੋਈ ਨਾ ਪੁੱਤ, ਟੈਨਸ਼ਨ ਨਾ ਲੈ, ਖੜਾ ਟਰਾਲਾ, ਜਾਂ ਲੋੜ ਹੋਈ ਪਾ ਲਈ। ਹਾਂ। ਲੋ ਜੀ ਬਾਈ, ਰੰਗ ਦਾ ਗਿਆ ਆਪਣਾ ਨਿਬੜ।
ਨਿਬੜ ਗਿਆ ਭਾਈ ਰੰਗ ਦਾ।
ਸੰਜੇ ਪੇਂਟਰ ਹੋਇਆ ਵਿਹਲਾ।
ਸੰਜੇ ਦਾ ਵਧੀਆ ਹੋ ਗਿਆ।
ਹੈਂ?
ਰੰਗ ਵਧੀਆ ਹੋ ਗਿਆ।
ਰੰਗ ਐ ਕਾਲਾ ਮਾਰਿਆ।
ਮਾਰੀ ਹੁਣ ਉਰੇ ਦੱਸ ਤੂੰ। ਆਹ ਤਾਂ ਲਾਲ ਰਹਿ ਗਿਆ।
ਆਹ ਕਰਤਾ ਬਾਈ ਰੰਗ।
ਇੱਥੇ ਨੂੰ ਸਿਲਵਰ ਮਾਰੀਏ।
ਇਹ ਕਾਲੇ ਨੂੰ ਸਿਲਵਰ ਵੱਜ ਜਾਵੇ, ਘੋੜਿਆਂ ਨੂੰ ਫੇਰ ਲਾਲ ਜਿਹਾ ਵੱਜ ਜਾਵੇ।
ਹਾਂ, ਇਹੀ ਕਿਹਾ ਮੈਂ ਇਹਨੂੰ। ਮੈਂ ਘੋੜਿਆਂ ਨੂੰ ਵੀ ਲਾਲ ਚਾਹੀਦਾ। ਇੱਕਣੇ ਹੀ ਆ, ਇਹਨੂੰ ਵੀ ਇੱਕ ਹੀ ਕਰ ਦੇਵੇ ਇਹਨੂੰ ਵੀ।
ਘੋੜਿਆਂ ਨੂੰ ਲਾਲ ਵਿੱਚ ਮਾੜਾ ਮੋਟਾ ਪੀਲਾ ਜਿਹਾ ਲੱਗ ਜਾਵੇ।
ਚਾਰਜਰ ਜੀ ਸਾਰੀ ਤਾਰਤੀ, ਦੇਖ ਲੈ ਮੈਂ। ਮੈਂ ਬਾਈ ਇਹਨੂੰ ਵੀ ਨਾਲੇ ਮਾਰਤਾ ਫਿਰ ਇਹਨੂੰ।
ਨਾ ਵਧੀਆ ਕਰਿਆ।
ਹੈ ਮੈਟ ਕਲਰ ਇਹ ਆਪਾਂ ਜਿਹੜਾ ਮਾਰਿਆ ਇਹ।
ਮੈਟ ਕਲਰ ਲਿਆਂਦਾ ਸੀ, ਇਹ ਲਿਆਂਦਾ ਪਤਾ ਨਹੀਂ ਕਾਹਦੇ ਖਾਤਰ ਲਿਆਂਦਾ ਤਾ ਆਪਾਂ ਨੇ ਇਹ।
ਇਹ ਟਰੈਕਟਰ ਦੇ ਬੰਪਰ ਨੂੰ ਮੈਸੀ ਦੇ।
ਹਾਂ, ਮੈਸੀ ਦੇ ਬੰਪਰ ਲਿਆਂਦਾ, ਉੱਕਣਾ ਹੀ ਪਿਆ ਤਾ ਮੈਟ।
ਉੱਕਣਾ ਹੀ ਪਿਆ, ਦੇਖ ਲੈ।
ਨਾ, ਨਾ, ਵਧੀਆ ਹੋ ਗਿਆ ਨਾ।
ਇਹਦੇ ਨਾਲ ਹੀ ਮਿਲ ਗਿਆ ਹੁਣ।
ਹਾਂ, ਇਹ ਨਾ।
ਇਹਦੇ ਨਾਲ ਮਿਲ ਗਿਆ। ਠੀਕ ਨੀ?
ਹਾਂ, ਵਧੀਆ ਹੈ ਨਾ, ਓਕੇ।
ਓਕੇ ਹੋ ਗਈ ਰਿਪੋਰਟ। ਠੀਕ ਆ ਹੁਣ।
ਪਿੱਛੇ ਵਾਲੇ ਵੀ ਬਾਈ।
ਬਿੰਦਰ, ਇਹ ਲਹੂ ਲੋਹਾ ਨਹੀਂ ਮਿਲਣਾ।
ਹਾਂ, ਹਾਂ।
ਜੇ ਕੁਛ ਕਹਿਦਾ ਤੂੰ। ਉਹ ਤਾਂ ਹੈਗਾ ਹੀ। ਆਹ ਦੇਖ ਤੂੰ, ਜਿਹੋ ਜਿਹਾ ਖੰਭਾ ਹੁੰਦਾ ਨਾ, ਦੇਖ ਇੱਥੇ ਉਰੇ ਆ ਦਿਖਾ, ਉਰੇ ਪਤਾ ਲੱਗਦਾ ਇਹਦਾ। ਜਾਂ ਫਿਰ ਧੋਤੇ ਪਤਾ ਲੱਗਦਾ ਤਾ। ਜਿਹੜੇ ਟੈਲੀਫੋਨ ਦੇ ਖੰਭੇ ਨਹੀਂ ਹੁੰਦੇ, ਉਹੋ ਜਿਹਾ ਸਾਲਾ ਲੋਹਾ ਹੈ ਇਹ। ਇਹਦੇ ਜੰਗ ਆਦਮੀ ਨਹੀਂ ਹੈਗੀ ਕੁੜੀ ਚੋਦ ਦੀ, ਇਹੀ ਉਹ ਹੈ। ਹੈਂ?
ਇਹ ਤਾਂ ਹੈ। ਚਲੋ ਵਧੀਆ।
ਅਰੇ ਤਾਂ ਤੇਰੀ ਆਪ ਹੀ ਟੁੱਟੀ ਆ ਉਹ।
ਰਹਿਣ ਦੇ।
ਪਤਾ ਨਹੀਂ ਨਟ ਚ ਉਹ ਕਰਕੇ ਆ ਇਹ, ਭਾਈ ਖੁਸ਼ਕ ਕਰਕੇ ਟੁੱਟਦੀਆਂ ਇਹ।
ਕੁਛ ਨਹੀਂ ਹੁੰਦਾ ਹੈਗਾ, ਉਹ ਲਾਈਟਾਂ ਜੀਆਂ ਪੱਟਣੀਆਂ, ਕੱਲ੍ਹ ਨੂੰ ਪੱਟਦਾ ਏ।
ਲਾਈਟਾਂ ਪੱਟੀ, ਉਹਦੀ ਤਾਰ ਆ ਇਹ ਹਿਸਾਬ ਨਾਲ ਵੱਢੀ।
ਆਹ ਵੀ ਕਰਤੇ ਬਾਈ, ਆਹ ਵੀ ਕਰਤੇ, ਦੇਖ ਤਾਂ ਬਣਾਤੇ ਆ ਨਾ।
ਬਣਾ ਤੇ ਬਾਈ।
ਇਹਨਾਂ ਦਾ ਵੀ ਰੰਗ ਆਪਾਂ ਨੇ ਹੋਰ ਬਿੰਡੀ ਨੂੰ ਕਰ ਦੂੰਗੇ।
ਹੁਣ ਠੀਕ ਆ, ਨਰੋਆ ਬਣ ਗਿਆ ਹੁਣ ਐਨ। ਪਹਿਲਾਂ ਸਾਲਾ ਲੁਚਕ ਲੁਚਕ ਕਰ ਦਿੰਦਾ ਐ, ਹੁਣ ਡਬਲ ਹੋ ਗਿਆ ਕੰਮ, ਹੁਣ ਨਾ ਹਿੱਲ ਗਿਆ ਇਹ।
ਹਾਂ, ਠੀਕ ਆ ਹੁਣ ਇਹਨਾਂ।
ਹੈਂ? ਟਰੇਲਾ ਧੋਣੇ ਵਾਲਾ ਪਰ ਹੁਣ।
ਕੱਲ੍ਹ ਨੂੰ ਧਵਾ ਦੇਣਾ ਮੈਂ, ਕੱਲ੍ਹ ਨੂੰ ਧਵਾ ਦੇਣਾ।
ਆ ਵੀ ਮੈਨੂੰ ਐਂ ਲੱਗਦਾ ਪਹਿਲਾਂ ਨਾਲੋਂ ਅੰਦਰ ਹੋ ਗਿਆ ਹੁੰਦਾ ਆਹ, ਪਹਿਲਾਂ ਹੈਂਡਲ 'ਚ ਬਹੁਤ ਬਾਹਰ ਲੱਗਦਾ ਤਾ।
ਅੰਦਰ ਹੈ।
ਅੰਦਰ ਕਰਤਾ?
ਅੰਦਰ ਹੈ ਥੋੜਾ ਜਿਹਾ।
ਤਾਂ ਹੀ ਫਰਕ ਹੈ।
ਅੰਦਰ ਕਰਾ
ਪਹਿਲਾਂ ਤਾਂ ਹੀ ਬਾਹਰ ਜ਼ਿਆਦਾ ਤਾ, ਤਾਂ ਹੀ ਆ ਮੁਸ਼ਕਿਲ ਹੈ।
ਹੁਣ ਠੀਕ ਆ ਫਿਰ ਹੁਣ।
ਅੰਦਰ ਹੋ ਗਏ ਹੁਣ।
ਇਹ ਹੁਣ ਹੈ ਵੀ ਮਜ਼ਬੂਤ ਆ ਇਹ, ਹੈਂਡਲ ਵੀ ਮਜ਼ਬੂਤ ਆ ਹੁਣ।
ਧੋਣੇ ਵਾਲਾ ਟਰੇਲਾ ਹੁਣ ਬਾਈ। ਧੋ ਕੇ ਖੜਾ ਇਹਨੂੰ।
ਕੱਲ੍ਹ ਨੂੰ ਕੱਢਦੇ ਆ ਸਮਾਨ ਬਾਹਰ।
ਲਾਈਏ ਜਾਲੀ ਜੂਲੀ ਇਹਨੂੰ।
ਜਾਲੀ ਕਿਹਾ ਤਾਂ ਹੈਗਾ ਤਾਂ ਤੈਨੂੰ ਵੀ ਲਵਾ ਦੇਣ ਦੇ।
ਹਰਾ ਕੱਪੜਾ। ਉਹ ਨਹੀਂ ਤੇ ਰੰਗ ਖਰਾਬ ਹੋਈ ਜਾਂਦਾ ਯਾਰ, ਜੇ ਵਿੱਚ ਟਾਂਕਾ।
ਰੰਗ ਬਾਈ ਬਾਹਰ ਜਾਲੀ ਲਾ ਕੇ ਰੰਗ ਹੋ ਜਾਣਾ ਤਾ। ਹਾਂ। ਇਹਦੇ ਤਾਂ ਸਕਰੂ ਵੱਜਣੇ ਤੇ।
ਕਿਆ?
ਵਧੀਆ ਹੋ, ਕੱਪੜਾ ਠੀਕ ਹੈ।
ਠੀਕ ਹੈ, ਕੱਪੜਾ ਲੋਟ ਹੈ ਯਾਰ।
ਚਲੋ ਠੀਕ ਹੈ ਜੀ ਬਾਈ।
ਹਾਂ।
ਫੇਰ ਮਿਲਦੇ ਆ।
ਮਿਲਦੇ ਆ ਭਾਈ ਸ਼ਾਂਤ ਰੱਖੇ, ਮੌਸਮ ਸਾਫ਼ ਹੋ ਜਾਵੇ ਬਸ ਹੁਣ ਤਾਂ।
ਬਲੌਗ 'ਚ, ਹੁਣ ਚੱਲੀਏ। ਹਾਂ, ਹੁਣ ਤਾਂ ਜਾਲੀਆਂ ਲਾਈਏ ਟਰਾਲਿਆਂ ਨੂੰ, ਕੱਪੜੇ ਜੇ, ਜੀਰੀਆਂ ਪੱਕਣੇ ਦੀ ਤਿਆਰੀ 'ਚ ਹੈ।
ਆਪਣੇ ਖੜਾ ਅੰਦਰ ਕਣਕ ਤੇ, ਜਿੱਦੀ ਕਣਕ ਵੱਢੀ ਹੈ, ਉਹ ਵੀ ਕੱਢ ਕੇ ਦੇਖਣਾ ਸਾਰੇ ਅੰਦਰ ਤੇ।
ਸਾਰੇ ਧੁਆ ਦੀਏ, ਧੁਆ ਦੀਏ, ਇਹਨੂੰ ਧੁਆ ਨਹੀਂ ਹੋਇਆ ਮੁੜ ਕੇ।
ਫੇਰ ਤਾਂ ਨਵਾਂ ਆਇਆ।
ਅੰਦਰ ਖੜਨੇ ਕਰਕੇ ਤਾਂ ਹੁਣ ਕਰਾ ਉਧਰ ਬਾਹਰ ਕੱਢਤਾ, ਇੱਥੇ ਸਮਾਨ ਕੱਢਣਾ ਤਾਂ।
ਬਸ ਕਰਾ ਦੇਣਾ ਹੁਣ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।